ਮੌੜ ਬੱਸ ਸਟੈਂਡ ਤੇ ਨੌਜਵਾਨਾਂ ਦੀ ਹੋਈ ਲੜਾਈ ਦੇ ਚੱਲਦੇ ਦੋ ਨੌਜਵਾਨਾਂ ਦੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਣ ਕਾਰਨ ਮੰਡੀ ਅੰਦਰ ਸਹਿਮ ਦਾ ਮਾਹੌਲ ਹੈ। ਸ਼ਾਮ ਸਮੇਂ ਬੱਸ ਸਟੈਂਡ ਤੇ ਹੋਈ ਲੜਾਈ ਉਪਰੰਤ ਭਾਵੇਂ ਥਾਣਾ ਮੌੜ ਦੀ ਪੁਲਿਸ ਚੌਕਸੀ ਦਿਖਾਉਣ 'ਚ ਲੱਗੀ ਹੋਈ ਸੀ, ਪਰ ਲੜਾਈ ਕਰਨ ਵਾਲੇ ਨੌਜਵਾਨ ਪੁਲਿਸ ਦੇ ਪਹੁੰਚਣ ਤੋਂ ਪਹਿਲਾਂ ਹੀ ਬੱਸ ਸਟੈਂਡ ਤੋਂ ਫਰਾਰ ਹੋ ਚੁੱਕੇ ਸਨ। ਬੱਸ ਸਟੈਂਡ ਤੇ ਹੋਈ ਲੜਾਈ 'ਚ ਗੰਭੀਰ ਰੂਪ 'ਚ ਜ਼ਖਮੀ ਹੋਏ ਸੁਖਜਿੰਦਰ ਸਿੰਘ ਨੂੰ ਤੁਰੰਤ ਹੀ ਕਿਰਨ ਹਸਪਤਾਲ ਮੌੜ ਵਿਖੇ ਦਾਖਲ ਕਰਵਾਇਆ ਗਿਆ, ਪਰ ਦੂਜੇ ਜ਼ਖਮੀ ਨੂੰ ਕਿੱਥੇ ਦਾਖਲ ਕਰਵਾਇਆ ਗਿਆ ਹੈ, ਇਸ ਦੀ ਹਜੇ ਤੱਕ ਕੋਈ ਜਾਣਕਾਰੀ ਨਹੀਂ ਮਿਲ ਸਕੀ। ਕਿਰਨ ਹਸਪਤਾਲ ਮੌੜ ਵਿਖੇ ਇਲਾਜ ਅਧੀਨ ਚੱਲ ਰਹੇ ਸੁਖਜਿੰਦਰ ਸਿੰਘ ਪੁੱਤਰ ਗੁਰਦੀਪ ਸਿੰਘ ਨੇ ਦੱਸਿਆ ਕਿ ਪਹਿਲਾਂ ਸਾਡੇ ਵੱਲੋਂ ਮੌੜ ਬੱਸ ਸਟੈਂਡ ਤੇ ਇੱਕ ਕੈਫੇ ਚਲਾਇਆ ਜਾ ਰਿਹਾ ਸੀ ਅਤੇ ਇਸ ਸੰਬੰਧੀ 5 ਸਾਲ ਦੀ ਲਿਖਤ ਵੀ ਕੀਤੀ ਹੋਈ ਸੀ। ਕੈਫੇ ਤੇ ਕੰਮ ਘੱਟ ਹੋਣ ਕਾਰਨ ਇਹ ਕੈਫੇ ਅਸੀਂ ਅੱਗੇ ਕੁਲਦੀਪ ਸਿੰਘ ਨੂੰ ਦੇ ਦਿੱਤਾ ਅਤੇ ਉਸ ਵੱਲੋਂ ਹੀ ਹੁਣ ਇਹ ਕੈਫੇ ਚਲਾਇਆ ਜਾ ਰਿਹਾ ਹੈ। ਸੁਖਜਿੰਦਰ ਸਿੰਘ ਨੇ ਕਿਹਾ ਕਿ ਹੁਣ ਇਹ ਕੈਫੇ ਸਹੀ ਢੰਗ ਨਾਲ ਨਹੀਂ ਚਲਾਇਆ ਜਾ ਰਿਹਾ, ਜਿਸ ਸੰਬੰਧੀ ਮੇਰੇ ਵੱਲੋਂ ਕੈਫੇ ਚਾਲਕ ਨੂੰ ਕਿਹਾ ਗਿਆ ਸੀ ਕਿ ਇੱਥੇ ਕੋਈ ਵੀ ਗਲਤ ਕੰਮ ਨਹੀਂ ਹੋਣਾ ਚਾਹੀਦਾ। ਜੇਕਰ ਕੋਈ ਗਲਤ ਕੰਮ ਹੋਵੇਗਾ ਤਾਂ ਮੈਂ ਵੀਡੀਓ ਬਣਾ ਕੇ ਪੁਲਿਸ ਨੂੰ ਸੂਚਿਤ ਕਰਾਂਗਾ। ਸੁਖਜਿੰਦਰ ਸਿੰਘ ਨੇ ਦੱਸਿਆ ਕਿ ਅੱਜ ਜਦ ਉਹ ਆਪਣੇ ਦੋਸਤਾਂ ਨਾਲ ਕੈਫੇ ਦੇ ਸਾਹਮਣੇ ਬੈਠਾ ਸੀ ਤਾਂ ਕੈਫੇ ਮਾਲਕ ਨੂੰ ਕੋਈ ਸ਼ੱਕ ਹੋਇਆ ਅਤੇ ਉਸਨੇ ਆਪਣੇ ਸਾਥੀਆਂ ਸਮੇਤ ਸਾਡੇ ਤੇ ਹਮਲਾ ਕਰ ਦਿੱਤਾ, ਜਿਸ ਕਾਰਨ ਮੇਰੇ ਸਿਰ ਤੇ ਸੱਟਾਂ ਲੱਗੀਆਂ ਹਨ, ਜਦੋਂ ਕਿ ਮੇਰੇ ਨਾਲ ਬੈਠੇ ਰਾਮ ਸਿੰਘ ਕੁੱਤੀਵਾਲ ਗੰਭੀਰ ਰੂਪ 'ਚ ਜ਼ਖਮੀ ਹੋ ਗਏ ਹਨ। ਇਸ ਸੰਬੰਧੀ ਕਿਰਨ ਹਸਪਤਾਲ ਦੇ ਡਾਕਟਰ ਪਵਨ ਕੁਮਾਰ ਨੇ ਦੱਸਿਆ ਕਿ ਸਾਡੇ ਕੋਲ ਸੁਖਜਿੰਦਰ ਸਿੰਘ ਜ਼ਖਮੀ ਹਾਲਤ 'ਚ ਦਾਖਲ ਹੋਇਆ ਹੈ, ਜਿਸ ਦੇ ਸਿਰ ਤੇ ਸੱਟ ਲੱਗੀ ਹੋਈ ਹੈ ਅਤੇ ਉਸ ਦਾ ਇਲਾਜ ਚੱਲ ਰਿਹਾ ਹੈ। ਇਸ ਸੰਬੰਧੀ ਥਾਣਾ ਮੌੜ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਹੈ। ਜਦ ਇਸ ਲੜਾਈ ਸੰਬੰਧੀ ਕੈਫੇ ਮਾਲਕ ਦਾ ਪੱਖ ਜਾਣਨਾ ਚਾਹਿਆ ਤਾਂ ਪੱਤਰਕਾਰਾਂ ਦੀ ਟੀਮ ਮੌਕੇ ਤੇ ਪਹੁੰਚੀ ਤਾਂ ਕੈਫੇ ਬੰਦ ਪਿਆ ਸੀ। ਇਸ ਘਟਨਾ ਸੰਬੰਧੀ SHO ਮੌੜ ਤਰਨਦੀਪ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਸਾਡੇ ਕੋਲ ਅਜੇ ਤੱਕ ਕੋਈ ਵੀ ਇਨਫੋਰਮੇਸ਼ਨ ਨਹੀਂ ਪਹੁੰਚੀ। ਜੇਕਰ ਕੋਈ ਸ਼ਿਕਾਇਤ ਪੁੱਜੇਗੀ ਤਾਂ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ। ਜ਼ਿਕਰਯੋਗ ਹੈ ਕਿ ਮੌੜ ਬੱਸ ਸਟੈਂਡ ਇਸ ਸਮੇਂ ਗੁੰਡਾਗਰਦੀ ਅਤੇ ਨਸ਼ੇੜੀਆਂ ਦਾ ਕੇਂਦਰ ਬਣ ਚੁੱਕਾ ਹੈ। ਇੱਥੇ ਤੀਜੇ ਚੌਥੇ ਦਿਨ ਨੌਜਵਾਨਾਂ 'ਚ ਲੜਾਈਆਂ ਹੁੰਦੀਆਂ ਰਹਿੰਦੀਆਂ ਹਨ। ਨੌਜਵਾਨਾਂ 'ਚ ਹੋ ਰਹੀਆਂ ਇਹ ਲੜਾਈਆਂ ਕਿਸੇ ਵੀ ਸਮੇਂ ਵੱਡੀ ਘਟਨਾ ਦਾ ਕਾਰਨ ਬਣ ਸਕਦੀਆਂ ਹਨ। ਇਸ ਲਈ ਮੰਡੀ ਵਾਸੀਆਂ ਅਤੇ ਸਮਾਜ ਸੇਵੀਆਂ ਨੇ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਬੱਸ ਸਟੈਂਡ ਅਤੇ ਬਾਜ਼ਾਰਾਂ 'ਚ ਪੁਲਿਸ ਦੀ ਗਸ਼ਤ ਵਧਾਈ ਜਾਵੇ ਤਾਂ ਜੋ ਮੌੜ ਇਲਾਕੇ 'ਚ ਚੱਲ ਰਹੀ ਗੁੰਡਾਗਰਦੀ ਨੂੰ ਨੱਥ ਪੈ ਸਕੇ ਅਤੇ ਤਿਉਹਾਰਾਂ ਦੇ ਦਿਨਾਂ 'ਚ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਮੌੜ ਮੰਡੀ ਤੋਂ ਸੱਚ ਦਾ ਸਾਥ ਨਿਊਜ਼ ਚੈਨਲ ਦੇ ਲਈ ਪ੍ਰਵੀਨ ਮੌੜ ਦੀ ਰਿਪੋਰਟ।